ਬਾਈ ਆਪਣੇ ਦੇਸ਼ ਦੇ ਵਿੱਚ ਤਾਂ ਅੰਨ੍ਹੇ ਨੂੰ ਬੋਲਾ ਧੂਈ ਫਿਰਦਾ, ਪਤਾ ਹੀ ਨਹੀਂ ਲੱਗਦਾ ਪੈਸੇ ਪੂਸੇ ਲੈ ਕੇ ਕੀ ਦਾ ਕੀ ਬਣਾ ਦੇਣ। ਆ ਤੁਸੀਂ ਦੇਖ ਲਓ, ਕਈ ਤਾਂ ਪਤੰਦਰ ਹੈਂਡੀਕੈਪਟ ਦੇ ਸਰਟੀਫਿਕੇਟ ਬਣਾ ਕੇ ਹੈਂਡੀਕੈਪਟਾਂ ਵਾਲੀਆਂ ਨੌਕਰੀਆਂ ਲਈ ਫਿਰਦੇ ਨੇ, ਕਈ ਐਸਸੀ ਕੈਟਾਗਰੀ ਦੇ ਸਰਟੀਫਿਕੇਟ ਬਣਾ ਕੇ ਉਹਨਾਂ ਦੀਆਂ ਨੌਕਰੀਆਂ ਲਈ ਫਿਰਦੇ ਆ। ਜਾਣੀ ਜਿਹਨੂੰ ਨੌਕਰੀ ਮਿਲਣੀ ਚਾਹੀਦੀ ਆ ਉਹਨੂੰ ਮਿਲਦੀ ਨਹੀਂ, ਤੇ ਦੂਜਾ ਪੈਸੇ ਪੂਸੇ ਦੇ ਕੇ ਨੌਕਰੀ ਲੈ ਜਾਂਦਾ। ਜਾਣੀ ਅੰਨ੍ਹੀ ਪੀਂਹਦੀ ਆ ਕੁੱਤਾ ਚੱਟਦਾ, ਤੇ ਜਦੋਂ ਫਿਰ ਸਕੰਜਾ ਕਸਿਆ ਜਾਂਦਾ ਫੇਰ ਬਾਈ ਉਹ ਤੋਂ ਬਾਅਦ ਚੰਗਿਆੜਾਂ ਪੈਂਦੀਆਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਗੱਲ ਨਾਲ ਸੰਬੰਧਿਤ ਇਹ ਗੱਲ ਹੈ ਜਿਹੜੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਵੀਡੀਓ ਨੂੰ ਆਖਰ ਤੱਕ ਦੇਖਿਓ। ਇੱਕ ਵਾਰ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਨੌਕਰੀ ਨਿਕਲੀ, ਪਰ ਅਪਲਾਈ ਕਰਤਾ ਉਹ ਨੌਕਰੀ ਤੇ ਇੱਕ ਰਿੱਛ ਨੇ। ਸਾਰੇ ਕਾਗਜ਼ ਕੂਗਜ਼ ਡੁਪਲੀਕੇਟ ਬਣਾਏ ਹੋਏ ਤੇ ਅਗਲੇ ਬੰਦੇ ਨੂੰ ਲਿਜਾ ਕੇ ਫੜਾ ਤੇ ਕਹਿੰਦਾ ਜੀ ਆਹ ਲਓ, ਮੈਨੂੰ ਇਹ ਨੌਕਰੀ ਚਾਹੀਦੀ ਆ, ਮੈਂ ਖਰਗੋਸ਼ ਹਾਂ। ਤੇ ਅਗਲੇ ਬੰਦੇ ਨੇ ਕਿਹਾ ਵੀ ਠੀਕ ਹੈ। ਰਿੱਛ ਨੂੰ ਖਰਗੋਸ਼ ਦੀ ਥਾਂ ਤੇ ਨੌਕਰੀ ਤੇ ਰੱਖ ਲਿਆ। ਕਾਫੀ ਟਾਈਮ ਲੰਘਿਆ ਤੇ ਰਿੱਛ ਨੇ ਸੁਣਿਆ ਵੀ ਨਾਲ ਵਾਲੇ ਜੰਗਲ ਦੇ ਵਿੱਚ ਰਿੱਛ ਦੀ ਥਾਂ ਤੇ ਇੱਕ ਖਰਗੋਸ਼ ਨੌਕਰੀ ਕਰੀ ਜਾਂਦਾ। ਜਿਹੜੀ ਨੌਕਰੀ ਰਿੱਛ ਦੀ ਸੀ ਉਹਦੀ ਥਾਂ ਤੇ ਖਰਗੋਸ਼ ਲੱਗਿਆ ਹੋਇਆ। ਜਾਣੀ ਜਿਹੜੀਆਂ ਸਹੂਲਤਾਂ ਰਿੱਛ ਨੂੰ ਮਿਲਣੀਆਂ ਚਾਹੀਦੀਆਂ ਖਰਗੋਸ਼ ਨੂੰ ਮਿਲੀ ਜਾਂਦੀਆਂ। ਉਹਨੇ ਸੋਚਿਆ ਵੀ ਯਾਰ ਮੈਨੂੰ ਖਰਗੋਸ਼ ਵਾਲੀਆਂ ਸਹੂਲਤਾਂ ਮਿਲੀ ਜਾਂਦੀਆਂ, ਮੇਰਾ ਤਾਂ ਉਵੇਂ ਗੁਜ਼ਾਰਾ ਹੀ ਨਹੀਂ ਹੁੰਦਾ, ਵੀ ਮੈਨੂੰ ਜਾ ਕੇ ਉਹ ਖਰਗੋਸ਼ ਵਾਲੀ ਨੌਕਰੀ ਦਾ ਵਿਰੋਧ ਕਰਨਾ ਚਾਹੀਦਾ। ਤੇ ਰਿੱਛ ਜਾ ਕੇ ਉਸ ਡਿਪਾਰਟਮੈਂਟ ਦੇ ਇੱਕ ਅਧਿਕਾਰੀ ਨੂੰ ਮਿਲਿਆ, ਕਹਿੰਦਾ ਜੀ ਗੱਲ ਸੁਣੋ, ਉਹ ਨੌਕਰੀ ਰਿੱਛ ਦੀ ਆ ਤੇ ਕਰੀ ਖਰਗੋਸ਼ ਜਾਂਦਾ ਹੈ, ਤੁਸੀਂ ਗਲਤ ਕਰ ਰਹੇ ਹੋ। ਉਹ ਕਹਿੰਦਾ ਕੋਈ ਗੱਲ ਨਹੀਂ ਭਾਈ, ਤੂੰ ਆਪਦਾ ਪੱਖ ਰੱਖ, ਸਾਰਾ ਕੁਝ ਦੇ, ਤੇਰਾ ਇਹ ਜਿਹੜਾ ਮਸਲਾ ਗਾ ਮੈਂ ਇਹ 10 ਚੀਤਿਆਂ ਦੀ ਇੱਕ ਟੀਮ ਹੈ ਉਹਦੇ ਵਿੱਚ ਰੱਖੂੰਗਾ, ਜਿਵੇਂ ਉਹ ਫੈਸਲਾ ਕਰ ਦੇਣਗੇ ਉਵੇਂ ਤੈਨੂੰ ਮੰਨਣਾ ਪਊਗਾ। ਰਿੱਛ ਕਹਿੰਦਾ ਠੀਕ ਹੈ ਜੀ। ਉਹ 10 ਚੀਤਿਆਂ ਦੀ ਟੀਮ ਨੇ ਪਹਿਲਾਂ ਖਰਗੋਸ਼ ਨੂੰ ਬੁਲਾਇਆ। ਖਰਗੋਸ਼ ਨੂੰ ਕਹਿੰਦੇ ਹਾਂ ਬਈ ਤੇਰੇ ਕੋਲੇ ਕੀ ਪ੍ਰੂਫ ਹੈ ਵੀ ਤੂੰ ਰਿੱਛ ਹੈ? ਖਰਗੋਸ਼ ਨੇ ਸਾਰੇ ਕਾਗਜ਼ ਪੱਤਰ ਜਿਹੜੇ ਪੈਸੇ ਪੂਸੇ ਲੈ ਦੇ ਕੇ ਬਣਾਏ ਹੋਏ ਸੀ ਚੱਕ ਕੇ ਚੀਤਿਆਂ ਦੀ ਉਹ ਕਮੇਟੀ ਮੂਹਰੇ ਰੱਖਤੇ। ਕਹਿੰਦਾ ਦੇਖ ਲਓ ਜੀ ਮੈਂ ਰਿੱਛ ਹਾਂ। ਕਮੇਟੀ ਨੇ ਸਾਰੇ ਕਾਗਜ਼ ਦੇਖੇ, ਕਹਿੰਦੇ ਹਾਂ ਬਿਲਕੁਲ ਗੱਲ ਸਹੀ ਹੈ, ਤੂੰ ਰਿੱਛ ਹੈ। ਉਸ ਤੋਂ ਬਾਅਦ ਫਿਰ ਉਹ ਕਮੇਟੀ ਨੇ ਰਿੱਛ ਨੂੰ ਬੁਲਾ ਲਿਆ, ਕਹਿੰਦੇ ਵੀ ਆ ਜਾ ਆਪਣਾ ਪੱਖ ਰੱਖ। ਰਿੱਛ ਸਾਰੇ ਕਾਗਜ਼ ਪੱਤਰ ਲਈ ਫਿਰੇ, ਕਹਿੰਦਾ ਜੀ ਦੇਖ ਲਓ ਮੈਂ ਰਿੱਛ ਹਾਂ। ਉਹ ਕਹਿੰਦੇ ਨਹੀਂ ਬਈ ਤੂੰ ਰਿੱਛ ਨਹੀਂ ਹੈਗਾ, ਤੂੰ ਪ੍ਰੂਵ ਕਰ ਵੀ ਤੂੰ ਖਰਗੋਸ਼ ਹੈ, ਨਹੀਂ ਤੈਨੂੰ ਜਿਹੜੀ ਖਰਗੋਸ਼ ਵਾਲੀ ਨੌਕਰੀ ਮਿਲੀ ਹੋਈ ਆ ਉਹ ਤੋਂ ਵੀ ਲਾਹ ਦਿੱਤਾ ਜਾਊ। ਰਿੱਛ ਦੇ ਪੈਰਾਂ ਥੱਲੋਂ ਨਿਕਲ ਗਈ ਜ਼ਮੀਨ ਵੀ ਆਹ ਤਾਂ ਪੰਗਾ ਹੀ ਪੈ ਗਿਆ ਯਾਰ, ਬਾਹਲਾ ਖਾਣ ਦੇ ਚੱਕਰ 'ਚ ਆਪਾਂ ਤਾਂ ਥੋੜ੍ਹੇ ਤੋਂ ਵੀ ਗਏ।
ਉਹ ਕਮੇਟੀ ਕਹਿੰਦੀ ਵੀ ਗੱਲ ਸੁਣ, ਆਪਦੇ ਕਾਗਜ਼ ਪੱਤਰ ਲਿਆ, ਇਹ ਪ੍ਰੂਵ ਕਰਦੇ ਵੀ ਤੂੰ ਖਰਗੋਸ਼ ਐ, ਨਹੀਂ ਕੱਲ੍ਹ ਤੋਂ ਤੈਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ। ਉਹ ਵਿਚਾਰਾ ਭੱਜਿਆ ਭੱਜਿਆ ਘਰੇ ਗਿਆ ਤੇ ਸਾਰੇ ਕਾਗਜ਼ ਪੱਤਰ ਜਿਹੜੇ ਉਹਨੇ ਪੈਸੇ ਪੂਸੇ ਦੇ ਕੇ ਬਣਵਾਏ ਹੋਏ ਸੀ ਖਰਗੋਸ਼ ਵਾਲੇ, ਉਹ ਲਿਆ ਕੇ ਕਮੇਟੀ ਦੇ ਮੂਹਰੇ ਰੱਖੇ। ਕਮੇਟੀ ਨੇ ਚੈੱਕ ਕੀਤੇ, ਕਹਿੰਦੇ ਠੀਕ ਹੈ, ਤੂੰ ਖਰਗੋਸ਼ ਆ, ਜਾ। ਹੁਣ ਰਿੱਛ ਵਿਚਾਰਾ ਢਿੱਲਾ ਜਿਹਾ ਮੂੰਹ ਕਰਕੇ ਘਰ ਨੂੰ ਮੁੜਿਆ ਵੇ। ਰਾਹ 'ਚ ਰਿੱਛ ਦੇ ਦੋਸਤ ਮਿਲ ਗਏ। ਉਹ ਕਹਿੰਦੇ ਵੀ ਕੀ ਗੱਲ ਹੋ ਗਈ, ਬਾਹਲਾ ਹੀ ਢਿੱਲਾ ਜਿਹਾ ਮੂੰਹ ਕਰੀ ਆਉਣਾ। ਰਿੱਛ ਨੇ ਸਾਰੀ ਕਹਾਣੀ ਦੱਸੀ। ਕਹਾਣੀ ਸੁਣਨ ਤੋਂ ਬਾਅਦ ਰਿੱਛ ਦੇ ਦੋਸਤ ਬੋਲਦੇ ਆ, ਕਹਿੰਦੇ ਯਾਰ ਹੱਦ ਹੋ ਗਈ, ਉਹ ਤੂੰ ਹੈ ਹੀ ਰਿੱਛ, ਤੂੰ ਉਹ ਕਮੇਟੀ ਨੂੰ ਸਮਝਾਉਂਦਾ, ਉਹ ਚੀਤੇ ਜਿਹੜੇ 10 ਬੈਠੇ ਸੀ ਉਹਨਾਂ ਨੂੰ ਸਮਝਾਉਂਦਾ ਵੀ ਮੈਂ ਰਿੱਛ ਹਾਂ, ਉਹ ਤੇਰੀ ਕਿਵੇਂ ਨਾ ਗੱਲ ਮੰਨਦੇ। ਰਿੱਛ ਬੋਲਦਾ, ਉਹ ਕਹਿੰਦਾ ਕਿਹੜੀ ਕਮੇਟੀ, ਕਿਹੜੇ ਚੀਤੇ, ਉਹ ਕਹਿੰਦਾ ਕਿਹਨੇ ਮੇਰੀ ਗੱਲ ਮੰਨਣੀ ਸੀ। ਦੋਸਤ ਕਹਿੰਦੇ ਕਿਉਂ ਨਹੀਂ ਮੰਨਣੀ ਸੀ? ਉਹ ਕਹਿੰਦਾ ਬਾਈ ਜਿਹੜੀ ਇਹ ਜੰਗਲ ਵਾਲਿਆਂ ਨੇ 10 ਚੀਤਿਆਂ ਦੀ ਕਮੇਟੀ ਬਣਾਈ ਹੋਈ ਆ, ਉਹ 'ਚ ਤਾਂ ਇੱਕ ਵੀ ਚੀਤਾ ਨਹੀਂ, ਉਹ 'ਚ ਤਾਂ 5 ਗਧੇ, 4 ਖੋਤੇ ਤੇ ਇੱਕ ਭੇਡ ਹੈ। ਸੋ ਬਾਈ ਜੀ ਕਹਿਣ ਦਾ ਮਤਲਬ ਇਹ ਹੈ ਕਿ ਆਪਣੇ ਦੇਸ਼ ਦੇ ਵਿੱਚ ਵੀ ਕਿਤੇ ਕਿਤੇ ਐਂ ਹੋਇਆ ਪਿਆਗਾ, ਰਿੱਛ ਵਾਲੀ ਨੌਕਰੀ ਖਰਗੋਸ਼ ਨੂੰ ਦਿੱਤੀ ਪਈ ਆ, ਖਰਗੋਸ਼ ਵਾਲੀ ਨੌਕਰੀ ਰਿੱਛ ਕਰੀ ਜਾਂਦਾ ਹੈ।